ਮੰਮਾ, ਮੰਮਾ, ਮੈਨੂੰ ਵੇਖੋ, ਜੁਵੀ ਨੇ ਮਾਰਿਆ।
ਕੀ ਗੱਲ ਹੋਈ ਮੇਰੇ ਬੱਚੇ ਨੂੰ? ਕਿਹਨੇ ਮਾਰਿਆ? ਜੁਵੀ ਨੇ? ਕਿਉਂ ਮਾਰਿਆ ਬੱਚੇ?
मम्मा, मैंने उसकी साइकिल गिरा दी।
ਓ ਬੱਚੇ, ਫਿਰ ਤੁਹਾਡੀ ਵੀ ਗਲਤੀ ਹੈ ਨਾ, ਤੁਸੀਂ ਕਿਉਂ ਗਿਰਾਈ ਉਹਦੀ ਸਾਈਕਲ?
ਉਹਦੀ ਮੰਮਾ ਨੂੰ ਦੱਸੋ।
ਕੋਈ ਗੱਲ ਨਹੀਂ, ਮੈਂ ਹੁਣੇ ਉਹਦੀ ਮੰਮਾ ਨੂੰ ਪੁੱਛ ਕੇ ਆਨੀ ਆ। ਚਲੋ ਤੁਸੀਂ ਮੇਰੇ ਨਾਲ, ਤੁਸੀਂ ਵੀ ਸੌਰੀ ਫੀਲ ਕਰਨੀ ਆ, ਓਕੇ? ਤੁਹਾਡੀ ਵੀ ਗਲਤੀ ਆ। ਹਾਂ, ਚਲੋ। ਕੋਈ ਨਹੀਂ, ਮੈਂ ਪੁੱਛਦੀ ਆ ਬੱਚੇ। ਦੀਦੀ, ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਹਾਂਜੀ, ਮੈਂ ਵੀ ਠੀਕ ਆ। ਮੈਂ ਤੁਹਾਨੂੰ ਇਹ ਕਹਿਣਾ ਸੀਗਾ ਕਿ ਜੁਵੀ ਨੇ ਨਾ ਇਹਨੂੰ ਮਾਰਿਆ ਹੈ, ਰਾਜੇ ਨੂੰ। ਹਾਂਜੀ, ਖੇਲਦੇ ਪਏ ਸੀਗੇ ਗਲੀ ਦੇ ਵਿੱਚ ਤੇ ਲੜ ਪਏ ਹੋਣੇ ਆ ਦੋਵੇਂ ਜਾਣੇ।
ਕਿਉਂ ਮਾਰਿਆ ਤੂੰ?
ਨਹੀਂ, ਗਲਤੀ ਇਹਦੀ ਵੀ ਹੈ। ਇਹਨੇ ਸਾਈਕਲ ਸੁੱਟ ਦਿੱਤਾ ਸੀਗਾ ਉਹਦਾ ਸ਼ਾਇਦ, ਤੇ ਉਹਨੇ ਇਹਦੇ ਥੱਪੜ ਮਾਰ ਦਿੱਤਾ। ਹਾਂਜੀ, ਬੱਚੇ, ਇਦਾਂ ਨਹੀਂ ਮਾਰੀਦਾ ਪੁੱਤੂ। ਉਹ ਰੋਂਦਾ ਰੋਂਦਾ ਆਇਆ ਹੈ, ਕਹਿੰਦਾ ਆਂਟੀ ਜੀ ਨੂੰ ਹੁਣ ਕਹਿ ਕੇ ਆਓ ਉਹਦੀ ਮੰਮਾ ਨੂੰ ਕਿ ਇਹ ਮੈਨੂੰ ਮਾਰਦਾ ਹੈ। ਹਾਂ, ਚਲੋ, ਗਲਤੀ ਫੀਲ ਕਰੋ ਦੋਨੋਂ ਜਾਣੇ। ਤੂੰ ਵੀ ਕਰ। ਨਹੀਂ ਬੱਚੇ, ਤੇਰੀ ਗਲਤੀ ਹੈ ਨਾ, ਤੂੰ ਵੀ ਫੀਲ ਕਰ। ਬੋਲੋ ਸੌਰੀ। ਦੇਖੋ, ਉਹਨੇ ਤੁਹਾਨੂੰ ਸੌਰੀ ਬੋਲੀ ਆ, ਤੁਸੀਂ ਵੀ ਬੋਲੋ। ਤੁਸੀਂ ਵੀ ਉਹਦੀ ਸਾਈਕਲ ਸਿੱਟੀ ਆ ਨਾ।
ਜੁਵੀ, ਤੇਰੀ ਪਿਟਾਈ ਮੈਂ ਕਰਦੀ ਆ।
ਕੋਈ ਗੱਲ ਨਹੀਂ ਦੀ, ਹੁਣ ਮਾਰਿਓ ਨਾ ਤੁਸੀਂ। ਇਹਨਾਂ ਨੇ ਤਾਂ ਫੇਰ ਅੱਧੇ ਘੰਟੇ ਤੱਕ ਇਕੱਠੇ ਹੋ ਜਾਣਾ ਹੈ। ਹਾਂਜੀ, ਮਾਰਨ ਦਾ ਕੋਈ ਫਾਇਦਾ ਨਹੀਂ। ਬਸ ਉਹ ਤਾਂ ਮੈਨੂੰ ਇਹਨੇ ਕਿਹਾ ਕਿ ਮੰਮਾ, ਉਹਨਾਂ ਨੂੰ ਕਹਿ ਕੇ ਆਓ, ਤੇ ਮੈਂ ਕਿਹਾ ਚਲੋ ਮੈਂ ਕਹਿ ਆਨੀ, ਇੰਨੇ ਨਾਲ ਇਹ ਵੀ ਖੁਸ਼ ਹੋ ਜਾਊਗਾ। ਦੇਖਿਓ, ਹੁਣ ਇਹਨਾਂ ਨੇ ਇਕੱਠਿਆਂ ਨੇ ਖੇਡਣ ਲੱਗ ਜਾਣਾ ਹੈ। ਨਹੀਂ ਨਹੀਂ ਦੀ, ਮੈਂ ਚਾਹ ਨਹੀਂ ਪੀਣੀ, ਮੈਂ ਕੰਮ ਕਰਦੀ ਪਈ ਸੀ ਤੇ ਕਹਿੰਦਾ ਹੁਣੇ ਕਹਿ ਕੇ ਆਓ ਜੁਵੀ ਦੀ ਮੰਮਾ ਨੂੰ। ਹਾਂ, ਠੀਕ ਹੈ ਦੀ, ਮੈਂ
ਮੰਮੀ, ਮੰਮੀ, ਮੈਨੂੰ ਆ ਵੇਖ ਲਓ, ਗੰਡੇ ਦੇ ਮੁੰਡੇ ਨੇ ਮਾਰਿਆ।
ਕਿਹਨੇ ਮਾਰਿਆ? ਉਹ ਗੰਡਿਆਂ ਦੇ ਮੁੰਡੇ ਨੇ? ਤੇ ਫੱਟੇ ਮੂੰਹ ਤੇਰਾ, ਤੂੰ ਛਿੱਤਰ ਖਾ ਕੇ ਆ ਗਿਆ ਵਾ। ਉਹ ਤੇਰਾ ਰੋਜ਼ ਦਿਹਾੜੀ ਗੰਦ ਹੀ ਇਹੋ ਰਹਿੰਦਾ ਵਾ। ਆ ਜਾ ਕਰ ਮੂੰਹ ਚੁੱਕ ਕੇ ਛਿੱਤਰ ਖਾ ਕੇ। ਹੈਂ, ਤੇਰੇ ਕੋਲ ਨਾ ਬੱਚੀਆਂ ਚਾਰ? ਇੰਨਾ ਮਰ ਜਾਣਿਆ, ਤੇਰੇ ਅੰਦਰ ਮੈਂ 2-2 ਕਿਲੋ ਰੋਜ਼ ਦੁੱਧ ਦਾ ਸੁੱਟਦੀ ਆਂ। ਹੈਂ, ਘਰ ਦਾ ਘਿਓ ਬਣਾ ਬਣਾ ਕੇ ਤੈਨੂੰ ਖਵਾਲਦੀ ਆਂ। ਕਾਹਦੇ ਵਾਸਤੇ ਖਵਾਲਦੀ ਆਂ? ਕਿ ਲੋਕਾਂ ਕੋਲ ਛਿੱਤਰ ਖਾ ਕੇ ਆ ਜਾ। ਹੈਂ, ਅੱਗੇ ਵੀ ਤੂੰ ਇੱਕ ਦਿਨ ਖਾ ਕੇ ਆ ਗਿਆ ਤੇ ਅੱਜ ਤੂੰ ਫੇਰ ਖਾ ਕੇ ਆ ਗਿਆ। ਚੱਲ ਮੈਂ ਪੁੱਛਦੀ, ਚੱਲ ਜਰਾ ਕੁ ਮੈਂ ਪੁੱਛਾਂ ਇਹਨੇ ਜਿਹੜਾ ਛਿੱਤਰ ਖਾ ਕੇ ਤੇ ਆ ਗਿਆ ਕਰ। ਇੱਧਰ ਆ ਨੀ, ਬਾਹਰ ਨਿਕਲ। ਨੀ ਆ ਕੀ ਗੱਲ ਹੈ ਨੀ, ਤੇਰੇ ਮੁੰਡੇ ਨੇ ਗੰਦ ਹੀ ਪਾਇਆ ਹੈ। ਰੋਜ਼ ਦਿਹਾੜੀ ਮੇਰੇ ਮੁੰਡੇ ਨੂੰ ਕੁੱਟ ਸੁੱਟਦਾ, ਅੱਜ ਫੇਰ ਉਹਨੂੰ ਕੁੱਟ ਕੇ ਰਵਾ ਕੇ ਤੇ ਘਰ ਨੂੰ ਭੇਜਤਾ ਵਾ। ਕੀ ਗੱਲ, ਉਹਨੂੰ ਤੂੰ ਸੁਧਾਰ ਨਹੀਂ ਸਕਦੀ? ਕੀ ਜੰਮਿਆ ਈ ਗੰਦ?
ਨੀ ਭੈਣੇ, ਇਹਦੀ ਵੀ ਗਲਤੀ ਹੋਊਗੀ।
ਨੀ ਇਹਦੀ ਗਲਤੀ ਕੀ? ਇਹਦੀ ਗਲਤੀ ਕੀ? ਇਹ ਤੇ ਬਾਹਰ ਖੇਡਣ ਡਿਆ ਸੀ। ਤੇਰੇ ਮੁੰਡੇ ਨੇ ਨਾ ਬੜੀ ਵਾਰ ਇਹਨੂੰ ਮਾਰਿਆ ਈ ਓ। ਮੈਂ ਤੈਨੂੰ ਅੱਜ ਦੱਸਤਾ ਈ, ਮੈਂ ਵੱਢ ਦੇਣੀਆਂ ਈ ਲੱਤਾਂ ਉਹਦੀਆਂ। ਆਹ, ਸ਼ਰਮ ਕਰ ਲਾ ਕੋਈ, ਨੱਥ ਪਾ ਲਾ।
ਨਹੀਂ, ਤੇਰੇ ਮੁੰਡੇ ਦੀ ਵੀ ਗਲਤੀ ਹੋਣੀ ਆ।
ਕੀ ਗਲਤੀ ਮੇਰੇ ਮੁੰਡੇ ਦੀ? ਕੀ ਗਲਤੀ, ਦੱਸ ਨਾ। ਪੁੱਤ ਨੂੰ ਗਲਤ ਨਾ ਕਹਿ ਹੈਂ। ਦੱਸ, ਮੈਂ ਆਪਣੇ ਮੁੰਡੇ ਦਾ ਕੀ ਕਸੂਰ ਪੁੱਛਦੀ ਭੈਣਾ? ਆਂਦੀ ਆਪਣੇ ਮੁੰਡੇ ਦਾ ਕਸੂਰ ਪੁੱਛਦੀ। ਹਾਂ, ਨੀ ਨਾਲੇ ਤੇਰੇ ਮੁੰਡੇ ਨੇ ਕੁੱਟ ਲਿਆ ਤੇ ਨਾਲੇ ਮੈਂ ਆਪਣੇ ਮੁੰਡੇ ਦਾ ਕਸੂਰ ਪੁੱਛ, ਹੈਂ? ਮੇਰੀ ਗੱਲ ਸੁਣ ਲਾ, ਆਪਣੇ ਮੁੰਡੇ ਨੂੰ ਸਮਝਾ ਕੇ ਰੱਖ ਲੈ, ਨਹੀਂ ਤੇ ਮੈਂ ਤੇਰੇ ਖਸਮ ਨੂੰ ਉਲਾਂਭਾ ਦੇਣਾ।
ਮੈਂ ਨਾ ਤੇਰੇ ਖਸਮ ਨੂੰ ਦਊਂਗੀ ਉਲਾਂਭਾ।
ਕੀ ਨੀ ਕੀ, ਕੀ ਤੂੰ ਬੋਲੇਂਗੀ ਮੈਨੂੰ? ਵੇ, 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 ਕਿੱਦਾਂ ਬੋਲਦੀ ਆ, ਕਿਤੇ ਮੁੰਡੇ ਨੂੰ ਗਲਤ ਨਾ ਕਹਿ ਲਈ। ਨਾਲੇ ਮੈਂ ਉਲਾਂਭਾ ਲੈ ਕੇ ਆਈ, ਨਾਲੇ ਮੇਰੇ ਗਲ ਪਈ ਜਾਂਦੀ। ਖਲੋ, ਤੇਰੇ ਤੇ ਜੁੰਡਿਆਂ ਨੂੰ ਵਲ ਮੈਂ ਦਿੰਨੀ ਆ। ਇਹ ਨਾ ਹੋਵੇ ਤੇਰੀ ਗੁੱਤੜੀ ਪੁੱਟ ਕੇ ਤੇ ਹੱਥ 'ਚ ਫੜਾ ਦਾਂ। ਜਾ, ਜਾ, ਕੀ ਲੱਗੀ ਨੀ ਮਿਹਣੇ ਜਿਹੇ ਮਾਰਨ, ਕੰਮ ਕਰ ਆਪਣਾ ਜਾ ਕੇ। ਸੱਸ ਤੇ ਕਿਤੇ ਸਾਂਭੀ ਨਾ ਗਈ, ਸਾਰੇ ਮਹੱਲੇ 'ਚ ਅਗਲੀ ਕਹਿੰਦੀ ਫਿਰਦੀ, ਮੈਨੂੰ ਕਿਤੇ ਰੋਟੀ ਨਹੀਂ ਦਿੰਦੀ, ਰੋਟੀ ਤੋਂ ਤਰਸਦੀ ਫਿਰਦੀ। ਕੰਮ ਕਰ ਜਾ ਕੇ।
ਗੱਲਾਂ ਕਰਦੀ ਮੈਨੂੰ। ਹਾਂ, ਜੈ ਵੱਡੀ ਦੀ। ਕੀ ਟੁੱਟੇ ਛਿੱਤਰ ਵਾਂਗੂ, ਫੁੱਟੇ ਛਿੱਤਰ ਵਾਂਗੂ ਵਧਦੀ ਤੂੰ, ਵਧੇ ਤੇਰਾ ਖਸਮ, ਹਾਂ, ਵਧਣ ਤੇਰੇ ਨਿਆਣੇ। ਹਾਂ, ਦਿੰਦੀ ਤੇਰੇ ਖਸਮ ਤੇਰੀ ਜੁੱਤੀਆਂ ਤੇਲ ਤੇ ਮੈਂ
ਕੋਈ ਨਾ, ਕੋਈ ਨਾ, ਤੇਰੀ ਜੁੰਡੇ ਮੈਂ ਪੁੱਟਦੀ ਆ।
ਮੇਰੀ ਗੱਲ ਸੁਣ ਲਾ, ਮੇਰੇ ਮੁੰਡੇ ਨੂੰ ਅੱਜ ਤੋਂ ਬਾਅਦ ਹੱਥ ਨਹੀਂ ਲਾਉਣਾ। ਹਾਂ, ਹੱਥ ਤੋੜ ਦੂੰ ਤੇਰੇ ਮੁੰਡੇ ਦੇ ਮੈਂ, ਇਹ ਨਾ ਵੀ ਲੱਤਾਂ ਤੋੜਦਾ ਮੈਂ। ਹਾਂ, ਆਇਆ ਵੱਡਾ, ਆਈ ਵੱਡੀ ਗੱਲਾਂ ਕਰਨ। ਕੀ ਨਹੀਂ ਕੀ, ਕੀ ਬੋਲੇਂਗੀ ਤੂੰ ਮੇਰੇ ਅੱਗੇ? ਬੋਲ ਕੇ ਵੇਖ ਲਾ, ਬੋਲ ਕੇ ਵੇਖ ਲਾ। ਉਹ ਮੈਂ ਆਪਣੀ ਸੱਸ ਨੂੰ ਬੜੇ ਪਿਆਰ ਨਾਲ ਰੱਖਿਆ, ਬੜੀ ਵਧੀਆ ਸਾਂਭੀ, ਤੇਰੇ ਵਾਂਗੂ ਨਹੀਂ ਤਰਲੇ ਲੈਂਦੀ ਫਿਰਦੀ, ਕਦੀ ਇਹ ਕਰ, ਕਦੀ ਇਹ ਕਰ ਚਾ। ਹਾਂ, ਆਈ ਜੈ ਵੱਡੀ ਦੀ। ਗੱਲਾਂ ਮਾਰਦੀ। ਚੱਲ ਵੇ ਮੁੰਡਿਆ, ਖਬਰਦਾਰ ਅੱਗੇ ਤੋਂ ਛਿੱਤਰ ਖਾ ਗਿਆ ਤੇ। ਹਾਂ, ਭੰਨ ਕੇ ਆਵੀਂ ਪੂਰਾ। ਤੈਨੂੰ ਇੰਨਾ ਕਾਹਲੀ ਖਾਣੀ ਪੈਂਦੀ, ਮਰ ਜਾਣਿਆ, ਅੱਗੇ ਤੋਂ ਜੇ ਸਿਰ 'ਚ ਰੋੜਾ ਮਾਰ ਕੇ ਸਿਰ ਨਾ ਪਾੜ ਕੇ ਆਇਆ, ਤੇ ਵੇਖੀਂ ਤੇਰਾ ਹਾਲ ਕੀ ਕਰਦੀ ਮੈਂ, ਤੈਨੂੰ ਘਰੋਂ ਵੀ ਛਿੱਤਰ ਵੱਜਣਗੇ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਸੀਂ ਅੱਜ ਸਾਡੀਆਂ ਦੋਨੋਂ ਮਾਵਾਂ ਦੇਖ ਹੀ ਲਈਆਂ ਨੇ, ਸ਼ਹਿਰੀ ਮਾਂ ਵੀ ਤੇ ਸਾਡੀ ਪੇਂਡੂ ਮਾਂ ਵੀ। ਸ਼ਹਿਰੀ ਮਾਂ ਨੇ ਐਡੀ ਵੱਡੀ ਲੜਾਈ ਨੂੰ ਵੀ ਇੰਨਿਆਂ ਕਰ ਦਿੱਤਾ, ਝਟਪਟ ਖਤਮ ਕਰ ਦਿੱਤੀ। ਤੇ ਸਾਡੀ ਪੇਂਡੂ ਪਿਆਰੀ ਜਿਹੀ ਮਾਂ ਨੇ ਐਡੀ ਕੁ ਲੜਾਈ ਨੂੰ ਐਡਿਆਂ ਕਰ ਦਿੱਤਾ। ਬੱਚੇ ਦਾ ਉਲਾਂਭਾ ਲੈ ਕੇ ਗਈ ਸੀ, ਖੁਦ ਹੀ ਲੜ ਆਈ ਤੇ ਉਲਟਾ ਇੱਕ ਦੂਜੇ ਨੂੰ ਮਿਹਣੇ ਦੇਣ ਲੱਗ ਗਈਆਂ। ਪਰ ਸਾਰੀਆਂ ਮਾਵਾਂ ਨੂੰ ਲਵ you ਆ। ਤੇ ਸਾਡੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਆਪਾਂ ਦੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਹੈ ਕਿ ਥੋੜ੍ਹਾ ਜਿਹਾ ਤੁਹਾਨੂੰ ਹਸਾ ਸਕੀਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।